ਸਤਿ ਸ੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਦੀ ਸਿਟੀਜ਼ਨਸ਼ਿਪ ਦਾ ਰਾਹ ਹੋਇਆ ਔਖਾ। ਟਰੰਪ ਸਰਕਾਰ ਨੇ ਸ਼ਰਤਾਂ ਵਿੱਚ ਕੀਤਾ ਵਾਧਾ। 128 ਸਵਾਲਾਂ ਵਿੱਚੋਂ ਲਿਆ ਜਾਵੇਗਾ ਟੈਸਟ। ਅੰਗਰੇਜ਼ੀ ਲਿਖਣੀ ਅਤੇ ਬੋਲਣੀ ਆਉਣੀ ਲਾਜ਼ਮੀ। canada ਵਿੱਚ ਕਰਜ਼ੇ ਨੇ ਕੋਕੀਨ ਤਸਕਰੀ ਲਈ ਮਜਬੂਰ ਕੀਤਾ ਭਾਰਤੀ driver. ਹੁਣ ਹੋਵੇਗੀ 12 ਸਾਲ ਤੱਕ ਦੀ ਜੇਲ੍ਹ। Donald Trump ਨਾਲ ਵਾਪਰਿਆ ਵੱਡਾ ਹਾਦਸਾ। ਹੈਲੀਕਾਪਟਰ ਦੀ ਕਰਵਾਉਣੀ ਪਈ ਐਮਰਜੈਂਸੀ ਲੈਂਡਿੰਗ। ਪਤਨੀ ਮਲਾਨੀਆ ਟਰੰਪ ਵੀ ਨਾਲ ਸਨ ਮੌਜੂਦ। ਆਸਟ੍ਰੇਲੀਆ ਵਿੱਚ ਪੰਜਾਬੀ ਮੁਟਿਆਰ ਦੀ ਭੇਤ ਭਰੇ ਹਾਲਾਤ ਵਿੱਚ ਮੌਤ। canada ਵਿੱਚ ਬੱਚੇ ਦਾ ਮੂੰਹ ਦੇਖਣ ਤੋਂ ਪਹਿਲਾਂ ਹੀ ਤੁਰ ਗਿਆ ਪਿਤਾ। ਅਮਰੀਕਾ ਵਿੱਚ ਭਾਰਤੀ ਪਰਿਵਾਰ ਦੁੱਖਾਂ ਦੇ ਸਮੁੰਦਰ ਵਿੱਚ ਡੁੱਬਿਆ। ਅਮਰੀਕਾ ਦੇ ਸਕੂਲ ਨੇੜੇ ਡਿੱਗਿਆ ਹਵਾਈ ਜਹਾਜ਼, 3 ਹਲਾਕ। ਐਲੀਮੈਂਟਰੀ ਸਕੂਲ ਦੇ ਬੱਚੇ ਵਾਲ-ਵਾਲ ਬਚੇ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢਣ ਤੇ ਪੂਰਾ ਜ਼ੋਰ ਲਾਉਣ ਮਗਰੋਂ ਡੋਨਲਡ ਟਰੰਪ ਨੇ ਗ੍ਰੀਨ ਕਾਰਡ ਵਾਲਿਆਂ ਦੀ ਨਕੇਲ ਕੱਸ ਦਿੱਤੀ ਹੈ। ਜੀ ਹਾਂ, ਸਿਟੀਜ਼ਨਸ਼ਿਪ ਟੈਸਟ ਵਿੱਚ ਔਖੇ ਸਵਾਲ ਵਧਾ ਦਿੱਤੇ ਗਏ ਨੇ ਅਤੇ ਅੰਗਰੇਜ਼ੀ ਲਿਖਣੀ ਤੇ ਬੋਲਣੀ ਆਉਣੀ ਲਾਜ਼ਮੀ ਕਰ ਦਿੱਤੀ ਗਈ ਹੈ, ਜਿਸ ਨੂੰ ਵੇਖਦਿਆਂ ਪੰਜਾਬੀਆਂ ਵਾਸਤੇ ਸਿਟੀਜ਼ਨਸ਼ਿਪ ਦਾ ਰਾਹ ਬੇਹੱਦ ਮੁਸ਼ਕਲ ਹੋ ਚੁੱਕਾ ਹੈ। ਇਮੀਗ੍ਰੇਸ਼ਨ ਵਾਲਿਆਂ ਨੇ ਸਿਰਫ ਟੈਸਟ ਔਖਾ ਹੀ ਨਹੀਂ ਕੀਤਾ, ਸਗੋਂ ਕਈ ਹੋਰ ਸ਼ਰਤਾਂ ਵੀ ਲਾਗੂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਤਹਿਤ ਅਮਰੀਕਾ ਦੇ ਇਤਿਹਾਸ ਅਤੇ ਸਿਆਸੀ ਸਿਸਟਮ ਬਾਰੇ ਸਭ ਕੁਝ ਪਤਾ ਹੋਣਾ ਚਾਹੀਦਾ ਹੈ। ਅਮਰੀਕਾ ਦਾ ਨਾਗਰਿਕ ਬਣਨ ਵਾਸਤੇ ਲਾਜ਼ਮੀ ਹੈ ਕਿ ਗ੍ਰੀਨ ਕਾਰਡ ਹੋਲਡਰ ਘੱਟੋ-ਘੱਟ 3 ਜਾਂ 5 ਸਾਲ ਤੋਂ ਮੁਲਕ ਵਿੱਚ ਮੌਜੂਦ ਹੋਵੇ ਅਤੇ ਇਹ ਮਿਆਦ ਹਰ ਕੇਸ ਦੇ ਹਿਸਾਬ ਨਾਲ ਵੱਖੋ ਵੱਖਰੀ ਹੋਵੇਗੀ। ਮੀਡੀਆ ਰਿਪੋਰਟ ਮੁਤਾਬਕ ਨਵੇਂ ਟੈਸਟ ਵਾਸਤੇ 128 ਸਵਾਲ ਤੈਅ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ 20 ਦਾ ਜਵਾਬ ਮੰਗਿਆ ਜਾਵੇਗਾ ਅਤੇ 12 ਸਵਾਲਾਂ ਦਾ ਜਵਾਬ ਬਿਲਕੁਲ ਸਹੀ ਹੋਣਾ ਚਾਹੀਦਾ ਹੈ। 2008 ਵਿੱਚ ਲਏ ਜਾਂਦੇ ਟੈਸਟ ਵਿੱਚ ਪ੍ਰਵਾਸੀਆਂ ਨੂੰ 100 ਸਵਾਲ ਦਿੱਤੇ ਜਾਂਦੇ ਸਨ ਅਤੇ 10 ਸਵਾਲਾਂ ਵਿੱਚੋਂ 6 ਸਵਾਲਾਂ ਦੇ ਜਵਾਬ ਸਹੀ ਹੋਣੇ ਲਾਜ਼ਮੀ ਸਨ।
ਨਵਾਂ ਟੈਸਟ 15 ਅਕਤੂਬਰ ਤੋਂ ਬਾਅਦ ਸਿਟੀਜ਼ਨਸ਼ਿਪ ਅਰਜ਼ੀਆਂ ਦਾਖਲ ਕਰਨ ਵਾਲਿਆਂ ਤੇ ਲਾਗੂ ਹੋਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਵੀ ਔਖੇ ਸਵਾਲਾਂ ਤੇ ਆਧਾਰਿਤ ਟੈਸਟ ਲਾਗੂ ਕੀਤਾ ਗਿਆ, ਪਰ ਜੋ ਬਾਈਡਨ ਸਰਕਾਰ ਨੇ ਇਸ ਨੂੰ ਰੱਦ ਕਰ ਦਿੱਤਾ। ਸਿਟੀਜ਼ਨਸ਼ਿਪ ਦਾ ਟੈਸਟ ਜ਼ੁਬਾਨੀ ਹੁੰਦਾ ਹੈ ਅਤੇ ਪਹਿਲੀ ਵਾਰ ਅਸਫਲ ਰਹਿਣ ਵਾਲਿਆਂ ਨੂੰ ਦੂਜਾ ਮੌਕਾ ਮਿਲਦਾ ਹੈ, ਪਰ ਦੂਜੀ ਵਾਰ ਵੀ ਅਸਫਲ ਰਹਿਣ ਤੇ ਨਾਗਰਿਕਤਾ ਅਰਜ਼ੀ ਰੱਦ ਕਰ ਦਿੱਤੀ ਜਾਂਦੀ ਹੈ। 65 ਸਾਲ ਜਾਂ ਇਸ ਤੋਂ ਵੱਧ ਉਮਰ ਵਾਲੇ ਪ੍ਰਵਾਸੀ ਜੋ 20 ਸਾਲ ਤੋਂ ਗ੍ਰੀਨ ਕਾਰਡ ਹੋਲਡਰ ਨੇ, ਉਹਨਾਂ ਨੂੰ ਸਿਰਫ 20 ਸਵਾਲਾਂ ਦਾ ਅਧਿਐਨ ਕਰਨਾ ਪੈਂਦਾ ਹੈ ਅਤੇ ਉਹ ਆਪਣੀ ਮਾਂ ਬੋਲੀ ਵਿੱਚ ਟੈਸਟ ਦੇ ਸਕਦੇ ਨੇ। ਦੂਜੇ ਪਾਸੇ 34 ਸਾਲ ਪੁਰਾਣਾ ਨਿਯਮ ਵੀ ਸਰਗਰਮੀ ਨਾਲ ਲਾਗੂ ਕੀਤਾ ਜਾ ਰਿਹਾ ਹੈ, ਜਿਸ ਤਹਿਤ ਸਿਟੀਜ਼ਨਸ਼ਿਪ ਅਰਜ਼ੀਆਂ ਦੀ ਪ੍ਰੋਸੈਸਿੰਗ ਦੌਰਾਨ ਨਿੱਜੀ ਮਾਮਲਿਆਂ ਦੀ ਪੁਣਛਾਣ ਆਰੰਭੀ ਗਈ ਹੈ। ਗੁਆਂਢੀਆਂ ਨਾਲ ਅਣਬਣ ਯੂਐਸ ਸਿਟੀਜ਼ਨਸ਼ਿਪ ਦੇ ਰਾਹ ਵਿੱਚ ਅੜਿੱਕਾ ਬਣ ਸਕਦੀ ਹੈ। ਇਮੀਗ੍ਰੇਸ਼ਨ ਅਫਸਰ ਸਿਰਫ ਗੁਆਂਢੀਆਂ ਤੋਂ ਹੀ ਸੰਬੰਧਿਤ ਪ੍ਰਵਾਸੀ ਦੇ ਕਿਰਦਾਰ ਬਾਰੇ ਪੁੱਛ ਪੜਤਾਲ ਨਹੀਂ ਕਰ ਰਹੇ, ਸਗੋਂ ਕੰਮ ਵਾਲੀਆਂ ਥਾਵਾਂ ਤੇ ਜਾ ਕੇ ਵੀ ਸਾਥੀ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। 1965 ਦੇ ਇਮੀਗ੍ਰੇਸ਼ਨ ਐਂਡ ਨੈਚੁਰਲਾਈਜੇਸ਼ਨ ਐਕਟ ਅਧੀਨ ਪੜਤਾਲ ਅਫਸਰ ਸੰਬੰਧਿਤ ਬਿਨੈਕਾਰ ਦੇ ਘਰ ਜਾਂਦੇ ਨੇ ਅਤੇ ਆਂਢ ਗੁਆਂਢ ਵਿੱਚ ਰਹਿਣ ਵਾਲਿਆਂ ਤੋਂ ਉਸ ਦੀਆਂ ਆਦਤਾਂ ਅਤੇ ਵਰਤਾਓ ਬਾਰੇ ਪੁੱਛਿਆ ਜਾਂਦਾ ਹੈ। 1991 ਵਿੱਚ ਇਹ ਨੀਤੀ ਬੰਦ ਕੀਤੇ ਜਾਣ ਮਗਰੋਂ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਅਫਸਰ ਬਿਨੈਕਾਰਾਂ ਦੀਆਂ ਸਰਗਰਮੀਆਂ ਦੀ ਪੜਤਾਲ ਕਰਦੇ ਸਨ। ਨਾਗਰਿਕਤਾ ਹਾਸਲ ਕਰਨ ਲਈ ਪ੍ਰਵਾਸੀਆਂ ਨੂੰ ਪਹਿਲਾਂ ਹੀ ਕਈ ਸ਼ਰਤਾਂ ਦੀ ਪਾਲਣਾ ਕਰਨੀ ਪੈਂਦੀ ਹੈ। ਮਿਸਾਲ ਵਜੋਂ, ਜਿਹੜੇ ਸੂਬੇ ਵਿੱਚ ਨਾਗਰਿਕਤਾ ਦੀ ਅਰਜ਼ੀ ਦਾਖਲ ਕੀਤੀ ਜਾ ਰਹੀ ਹੈ, ਉੱਥੇ 3 ਮਹੀਨੇ ਪੁਰਾਣੀ ਰਿਹਾਇਸ਼ ਹੋਣੀ ਲਾਜ਼ਮੀ ਹੈ, ਜਦਕਿ ਚੰਗਾ ਕਿਰਦਾਰ ਸਭ ਤੋਂ ਅਹਿਮ ਮੰਨਿਆ ਜਾਂਦਾ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਭਾਰਤੀ ਟਰੱਕ driver ਦੀ ਗ੍ਰਿਫਤਾਰੀ ਅਤੇ canada ਵਿੱਚ ਇੱਕ ਭਾਰਤੀ ਟਰੱਕਰ ਨੂੰ ਸਜ਼ਾ ਸੁਣਾਏ ਜਾਣ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਲੀਫੋਰਨੀਆ ਵਿੱਚ ਇੱਕ ਭਾਰਤੀ ਟਰੱਕ driver ਨੂੰ 1000 ਪਾਉਂਡ ਸ਼ੱਕੀ ਕੋਕੀਨ ਸਣੇ ਕਾਬੂ ਕੀਤਾ ਗਿਆ ਹੈ, ਜਦਕਿ canada ਵਿੱਚ ਇੱਕ ਭਾਰਤੀ ਟਰੱਕਰ ਨੂੰ ਨਸ਼ਾ ਤਸਕਰੀ ਦੇ ਮਾਮਲੇ ਵਿੱਚ 12 ਸਾਲ ਵਾਸਤੇ ਜੇਲ੍ਹ ਭੇਜਿਆ ਜਾ ਸਕਦਾ ਹੈ। ਕੈਲੀਫੋਰਨੀਆ ਦੀ ਬੇਅਰਸਟੋ ਪੁਲਿਸ ਨੇ ਦੱਸਿਆ ਕਿ ਫਰੀਵੇ ਰੋਡ ਅਤੇ ਲੈਨਵੁੱਡ ਰੋਡ ਇਲਾਕੇ ਵਿੱਚ ਇੱਕ ਟਰੱਕ ਨੂੰ ਵਹੀਕਲ ਕੋਡ ਵਾਇਲੇਸ਼ਨ ਦੇ ਸ਼ੱਕ ਹੇਠ ਰੋਕਿਆ ਗਿਆ, ਪਰ ਇਸੇ ਦੌਰਾਨ ਪੁਲਿਸ ਦੇ ਕੁੱਤੇ ਨੇ ਟ੍ਰੇਲਰ ਵਿੱਚ ਨਸ਼ੀਲੇ ਪਦਾਰਥ ਹੋਣ ਦੇ ਸੰਕੇਤ ਦੇ ਦਿੱਤੇ। ਪੁਲਿਸ ਨੇ ਐਰੀਜ਼ੋਨਾ ਦੇ ਵਸਨੀਕ ਯੁਵਾਰੀ ਸਿੰਘ ਨੂੰ K9 alert ਬਾਰੇ ਦੱਸਿਆ ਤਾਂ ਉਸਨੇ ਟਰੱਕ ਦੀ ਤਲਾਸ਼ੀ ਲਈ ਸਹਿਮਤੀ ਦੇ ਦਿੱਤੀ। ਤਲਾਸ਼ੀ ਦੌਰਾਨ 453 ਕਿਲੋ ਸ਼ੱਕੀ ਕੋਕੀਨ ਬਰਾਮਦ ਕੀਤੀ ਗਈ, ਜੋ ਨਾਮੀ ਨਸ਼ਾ ਤਸਕਰ ਪਾਬਲੋ ਐਸਕੋਬਾਰ ਦੀਆਂ ਤਸਵੀਰਾਂ ਵਾਲੇ ਪੈਕਟਾਂ ਵਿੱਚ ਬੰਦ ਸੀ। ਯੁਵਾਰੀ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਹਾਈ ਡੈਜ਼ਰਟ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ ਗਿਆ ਹੈ ਅਤੇ ਵੇਅਰਸਟੋ ਪੁਲਿਸ ਨੇ ਨਸ਼ਿਆਂ ਦੀ ਖੇਪ ਜ਼ਬਤ ਕਰ ਲਈ। ਦੂਜੇ ਪਾਸੇ canada ਵਿੱਚ ਨਸ਼ਾ ਤਸਕਰੀ ਦਾ ਮੁਕੱਦਮਾ ਭੁਗਤ ਰਹੇ ਟਰੱਕ driver ਚੰਦਰ ਸਿਧਾਰ ਨੂੰ 9 ਸਾਲ ਤੋਂ 12 ਸਾਲ ਤੱਕ ਦੀ ਸਜ਼ਾ ਸੁਣਾਈ ਜਾ ਸਕਦੀ ਹੈ। ਕੈਲੇਡਨ ਦੇ ਚੰਦਰ ਸਿਧਾਰ ਨੇ 84 ਕਿਲੋ ਕੋਕੀਨ ਦੀ ਤਸਕਰੀ ਦਾ ਗੁਨਾਹ ਬੀਤੇ ਮਈ ਮਹੀਨੇ ਦੌਰਾਨ ਕਬੂਲ ਕਰ ਲਿਆ ਸੀ। ਚੰਦਰ ਸਿਧਾਰ ਦੇ ਵਕੀਲ ਜਿੰਮੀ ਮੱਲੀ ਵੱਲੋਂ ਆਪਣੇ ਮੁਵੱਕਲ ਨਾਲ ਨਰਮੀ ਵਰਤੇ ਜਾਣ ਦੀ ਅਪੀਲ ਕੀਤੀ।
ਸਜ਼ਾ ਦੀ ਮਿਆਦ ਬਾਰੇ ਸੁਣਵਾਈ ਦੌਰਾਨ ਜਿੰਮੀ ਮੱਲੀ ਨੇ ਕਿਹਾ ਕਿ 57 ਸਾਲ ਦੇ ਹੋ ਚੁੱਕੇ ਚੰਦਰ ਸਿਧਾਰ ਨੇ 30 ਸਾਲ ਸਖਤ ਮਿਹਨਤ ਕਰਦਿਆਂ canada ਵਿੱਚ ਲੰਘਾ ਦਿੱਤੇ ਅਤੇ ਇਮਾਨਦਾਰੀ ਨਾਲ ਟੈਕਸ ਅਦਾ ਕੀਤਾ। ਇੱਥੇ ਦੱਸਣਾ ਬਣਦਾ ਹੈ ਕਿ 14 ਦਸੰਬਰ 2022 ਨੂੰ ਚੰਦਰ ਸਿਧਾਰ ਸਾਰਨੀਆ ਦੇ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ canada ਦਾਖਲ ਹੋ ਰਿਹਾ ਸੀ, ਜਦੋਂ ਟਰੱਕ ਦੀ ਤਲਾਸ਼ੀ ਦੌਰਾਨ ਕੋਕੀਨ ਬਰਾਮਦ ਕੀਤੀ ਗਈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਚੰਦਰ ਸਿਧਾਰ ਨੇ ਕੈਲੀਫੋਰਨੀਆ ਤੋਂ ਟਰੱਕ ਲੱਦਿਆ, ਪਰ ਰਾਹ ਵਿੱਚ ਅਜਿਹੀ ਜਗ੍ਹਾ ਤੇ ਰੁਕਿਆ ਜੋ ਟਰੱਕਿੰਗ ਦੇ ਕਿੱਤੇ ਨਾਲ ਸੰਬੰਧਿਤ ਨਹੀਂ ਸੀ। ਉਸਨੇ ਫੋਨ ਰਾਹੀਂ ਕਈ ਟੈਕਸਟ ਮੈਸੇਜ ਭੇਜੇ, ਜਿਨ੍ਹਾਂ ਵਿੱਚ ਟਰੱਕ ਦੇ ਰੰਗ ਅਤੇ ਮੁਲਾਕਾਤ ਦੀ ਜਗ੍ਹਾ ਬਾਰੇ ਜ਼ਿਕਰ ਕੀਤਾ ਗਿਆ ਸੀ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਇੱਕ ਸਾਰਜੈਂਟ ਮੁਤਾਬਕ ਕੋਕੀਨ ਦੀ ਅੰਦਾਜ਼ਨ ਕੀਮਤ 7.5 ਮਿਲੀਅਨ ਡਾਲਰ ਤੋਂ 12 ਮਿਲੀਅਨ ਡਾਲਰ ਦਰਮਿਆਨ ਹੋ ਸਕਦੀ ਹੈ। ਉਧਰ ਸਰਕਾਰੀ ਵਕੀਲ ਮਾਰਟਨ ਡਾਇਕਸਟਰਾ ਨੇ ਚੰਦਰ ਸਿਧਾਰ ਨੂੰ 12 ਸਾਲ ਵਾਸਤੇ ਜੇਲ੍ਹ ਭੇਜਣ ਦੀ ਮੰਗ ਕੀਤੀ। ਉਹਨਾਂ ਮਿਸਾਲ ਪੇਸ਼ ਕਰਦਿਆਂ ਕਿਹਾ ਕਿ ਬ੍ਰੈਂਟਫੋਰਡ ਦੇ ਇੱਕ ਦੋਸ਼ੀ ਨੂੰ 5 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਹੋਣ ਤੇ 11 ਸਾਲ ਵਾਸਤੇ ਜੇਲ੍ਹ ਭੇਜਿਆ ਗਿਆ ਸੀ। ਅਜਿਹੇ ਵਿੱਚ ਚੰਦਰ ਸਿਧਾਰ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਡਾਇਕਸਟਰਾ ਨੇ ਸਵਾਲ ਉਠਾਇਆ ਕਿ ਜੇ 84 ਕਿਲੋ ਕੋਕੀਨ canada ਵਿੱਚ ਦਾਖਲ ਹੋ ਜਾਂਦੀ ਤਾਂ ਅਣਕਿਆਸੀ ਤਬਾਹੀ ਮਚ ਸਕਦੀ ਸੀ। ਇਸ ਦੇ ਜਵਾਬ ਵਿੱਚ ਜਿੰਮੀ ਮੱਲੀ ਨੇ ਕਿਹਾ ਕਿ ਉਸ ਦੇ ਮੁਵੱਕਲ ਦੇ ਸਿਰ ਤੇ 2 ਮਿਲੀਅਨ ਡਾਲਰ ਦਾ ਕਰਜ਼ਾ ਹੈ ਅਤੇ ਉਸ ਦਾ ਘਰ ਵਿਕਣ ਵਾਲਾ ਸੀ, ਜਿਸ ਨੂੰ ਬਚਾਉਣ ਲਈ ਉਹ ਕੋਕੀਨ ਦੀ ਖੇਪ ਲਿਆਉਣ ਵਾਸਤੇ ਰਾਜ਼ੀ ਹੋ ਗਿਆ। ਬਚਾਅ ਪੱਖ ਦੇ ਵਕੀਲ ਨੇ ਦਲੀਲ ਦਿੱਤੀ ਕਿ ਹੁਣ ਚੰਦਰ ਸਿਧਾਰ ਗੰਭੀਰ ਸਿਹਤ ਸਮੱਸਿਆਵਾਂ ਨਾਲ ਵੀ ਜੂਝ ਰਿਹਾ ਹੈ। ਦੋਹਾਂ ਧਿਰਾਂ ਦੀਆਂ ਦਲੀਲਾਂ ਸੁਣਨ ਮਗਰੋਂ ਜੱਜ ਨੇ ਕਿਹਾ ਕਿ ਸਜ਼ਾ ਦਾ ਐਲਾਨ ਨਵੰਬਰ ਵਿੱਚ ਕੀਤਾ ਜਾਵੇਗਾ। Bureau report, Hamdard TV. ਅਗਲੀ ਖਬਰ ਅਮਰੀਕਾ ਵਿੱਚ ਸੈਂਕੜੇ ਵਿਦਿਆਰਥੀਆਂ ਦੀ ਜਾਨ ਵਾਲ-ਵਾਲ ਬਚਣ ਨਾਲ ਸੰਬੰਧਿਤ ਹੈ। ਜੀ ਹਾਂ, ਅਮਰੀਕਾ ਵਿੱਚ ਇੱਕ ਐਲੀਮੈਂਟਰੀ ਸਕੂਲ ਦੇ ਸੈਂਕੜੇ ਬੱਚੇ ਅਤੇ ਸਟਾਫ ਮੈਂਬਰ ਵਾਲ-ਵਾਲ ਬਚ ਗਏ, ਜਦੋਂ ਨਾਰਥ ਕੈਰੋਲਾਈਨਾ ਦੇ ਫਰੈਂਕਲਿਨ ਵਿਖੇ ਇੱਕ ਹਵਾਈ ਜਹਾਜ਼ ਸਕੂਲ ਦੇ ਬਿਲਕੁਲ ਨੇੜੇ ਕ੍ਰੈਸ਼ ਹੋ ਗਿਆ। ਜਹਾਜ਼ ਵਿੱਚ ਤਿੰਨ ਜਣੇ ਸਵਾਰ ਸਨ, ਜਿਨ੍ਹਾਂ ਵਿੱਚੋਂ ਕੋਈ ਨਾ ਬਚ ਸਕਿਆ। ਮੈਕੌਨ ਕਾਉਂਟੀ ਦੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਮਰਨ ਵਾਲਿਆਂ ਵਿੱਚ ਪ੍ਰਸਿੱਧ ਗਾਇਕਾ ਟੇਲਰ ਸਵਿਫਟ ਦੇ ਗੀਤ ਲਿਖਣ ਵਾਲਾ ਬ੍ਰੈਟ ਜੇਮਸ ਸ਼ਾਮਲ ਸੀ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਵੱਲੋਂ ਹਵਾਈ ਜਹਾਜ਼ ਕ੍ਰੈਸ਼ ਹੋਣ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ, ਜੋ ਟੈਨੇਸੀ ਦੇ ਨੈਸ਼ਵਿਲ ਤੋਂ ਰਵਾਨਾ ਹੋਇਆ ਅਤੇ ਨਾਰਥ ਕੈਰੋਲਾਈਨਾ ਵਿੱਚ ਹਾਦਸੇ ਦਾ ਸ਼ਿਕਾਰ ਬਣਿਆ। ਇਲਾਕੇ ਦੇ ਫਾਇਰ ਚੀਫ ਨੇ ਕਿਹਾ ਕਿ ਹਾਦਸਾ ਬੇਹੱਦ ਹੌਲਨਾਕ ਹੋ ਸਕਦਾ ਸੀ ਜੇ ਜਹਾਜ਼ ਆਇਓਟਲਾ ਵੈਲੀ ਐਲੀਮੈਂਟਰੀ ਸਕੂਲ ਦੀ ਇਮਾਰਤ ਨਾਲ ਟਕਰਾਉਂਦਾ, ਪਰ ਖੁਸ਼ਕਿਸਮਤੀ ਨਾਲ ਬੱਚੇ ਅਤੇ ਟੀਚਰ ਪੂਰੀ ਤਰ੍ਹਾਂ ਸੁਰੱਖਿਅਤ ਨੇ। ਉਧਰ ਬ੍ਰੈਟ ਜੇਮਸ ਦੀ ਮੌਤ ਬਾਰੇ ਪਤਾ ਲੱਗਣ ਤੇ ਸ਼ਰਧਾਂਜਲੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ।
ਜੇਮਜ਼ ਨੂੰ ਕੈਰੀ ਅੰਡਰਵੁੱਡ ਦੇ ਗ੍ਰੈਮੀ ਅਵਾਰਡ ਜੇਤੂ ਗੀਤ ਜੀਸਸ ਟੇਕ ਦਾ ਵੀਲ ਅਤੇ ਜੈਸਨ ਆਲਡੀਨ ਦੇ ਦਾ ਟਰੂਥ ਵਾਸਤੇ ਹਮੇਸ਼ਾ ਯਾਦ ਰੱਖਿਆ ਜਾਵੇਗਾ। 5 ਜੂਨ 1968 ਨੂੰ ਜੰਮੇ ਜੇਮਜ਼ ਨੂੰ ਦੋ ਵਾਰ ਸਾਲ ਦਾ ਬਿਹਤਰੀਨ ਗੀਤਕਾਰ ਐਲਾਨਿਆ ਜਾ ਚੁੱਕਾ ਹੈ, ਜਿਸ ਨੇ ਸੰਗੀਤ ਖੇਤਰ ਦੇ ਸ਼ੌਕ ਲਈ ਡਾਕਟਰੀ ਦੀ ਪੜ੍ਹਾਈ ਅੱਧ ਵਿਚਾਲੇ ਛੱਡ ਦਿੱਤੀ ਸੀ। ਜੇਮਜ਼ ਦੀ ਪਹਿਲੀ ਸੋਲੋ ਐਲਬਮ 1995 ਵਿੱਚ ਰਿਲੀਜ਼ ਹੋਈ ਅਤੇ ਇਸ ਮਗਰੋਂ ਲਗਾਤਾਰ ਸਫਲਤਾ ਦੀਆਂ ਪੌੜੀਆਂ ਚੜ੍ਹਦਾ ਚਲਾ ਗਿਆ। ਨਾਮੀ ਕਲਾਕਾਰ ਜੇਮਜ਼ ਦੇ ਲਿਖੇ ਗੀਤ ਗਾ ਚੁੱਕੇ ਨੇ ਅਤੇ 800 ਤੋਂ ਵੱਧ ਗੀਤ ਜੇਮਜ਼ ਨੇ ਆਪਣੇ ਨਾਂ ਦਰਜ ਕੀਤੇ। Bureau report, Hamdard TV. ਅਗਲੀ ਖਬਰ ਆਸਟ੍ਰੇਲੀਆ ਵਿੱਚ ਪੰਜਾਬੀ ਮੁਟਿਆਰ ਅਤੇ canada ਵਿੱਚ ਪੰਜਾਬੀ ਨੌਜਵਾਨ ਦੀ ਦੁਖਦਾਈ ਮੌਤ ਨਾਲ ਸੰਬੰਧਿਤ ਹੈ। ਆਸਟ੍ਰੇਲੀਆ ਵਿੱਚ ਪੰਜਾਬੀ ਮੁਟਿਆਰ ਦੀ ਭੇਤ ਭਰੇ ਹਾਲਾਤ ਵਿੱਚ ਮੌਤ ਹੋ ਗਈ, ਜੋ ਸਿਰਫ 21 ਵਰ੍ਹਿਆਂ ਦੀ ਸੀ ਅਤੇ 11 ਮਹੀਨੇ ਪਹਿਲਾਂ ਹੀ ਬੱਚੀ ਨੂੰ ਜਨਮ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਹਰਜੋਤ ਕੌਰ ਦੀ ਤਬੀਅਤ ਅਚਾਨਕ ਵਿਗੜ ਗਈ ਅਤੇ ਪੈਰਾਮੈਡਿਕਸ ਦੇ ਪੁੱਜਣ ਤੋਂ ਪਹਿਲਾਂ ਹੀ ਉਸਨੇ ਦਮ ਤੋੜ ਦਿੱਤਾ। ਬੀਤੇ 1 ਸਾਲ ਅਤੇ 8 ਮਹੀਨੇ ਤੋਂ ਆਰਜ਼ੀ ਵੀਜ਼ਾ ਤੇ ਆਸਟ੍ਰੇਲੀਆ ਵਿੱਚ ਰਹਿ ਰਹੀ ਹਰਜੋਤ ਕੌਰ ਦੀ ਮੌਤ ਦੇ ਅਸਲ ਕਾਰਨਾਂ ਬਾਰੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਹਰਜੋਤ ਕੌਰ ਦੇ ਮਾਪੇ ਅਤੇ ਛੋਟਾ ਭਰਾ ਇੰਡੀਆ ਵਿੱਚ ਨੇ ਅਤੇ ਜਦੋਂ ਅਣਹੋਣੀ ਦੀ ਖਬਰ ਉਹਨਾਂ ਤੱਕ ਪੁੱਜੀ ਤਾਂ ਮਾਤਾ ਬੇਹੋਸ਼ ਹੋ ਕੇ ਡਿੱਗ ਗਈ। ਹਰਜੋਤ ਕੌਰ ਦੇ ਪਤੀ ਦੀ ਆਰਥਿਕ ਹਾਲਤ ਚੰਗੀ ਨਹੀਂ, ਜਿਸ ਦੇ ਮੱਦੇਨਜ਼ਰ ਉਸ ਦੀ ਦੇਹ ਇੰਡੀਆ ਭੇਜਣ ਲਈ GoFundMe page ਸਥਾਪਿਤ ਕੀਤਾ ਗਿਆ ਹੈ। ਦੂਜੇ ਪਾਸੇ canada ਦੇ ਸਰੀ ਵਿਖੇ ਪੰਜਾਬੀ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ, ਜਦੋਂ ਇੱਕ ਬੱਚੇ ਨੇ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਆਪਣਾ ਪਿਓ ਗਵਾ ਦਿੱਤਾ। 27 ਸਾਲ ਦਾ ਅੰਮ੍ਰਿਤਪਾਲ ਸਿੰਘ ਅਚਨਚੇਤ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ, ਜਿਸ ਦੀ ਗਰਭਵਤੀ ਪਤਨੀ ਸਟੂਡੈਂਟ ਵੀਜ਼ਾ ਤੇ canada ਵਿੱਚ ਮੌਜੂਦ ਹੈ ਅਤੇ ਉਸ ਦੇ ਮਾਪੇ ਵਿਜ਼ਟਰ ਵੀਜ਼ਾ ਤੇ ਆਏ ਹੋਏ ਨੇ। ਜੈਸਮਿਨ ਕੌਰ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਅੰਤਮ ਸੰਸਕਾਰ ਅਤੇ ਪ੍ਰੈਗਨੈਂਟ ਪਤਨੀ ਦੀ ਆਰਥਿਕ ਮਦਦ ਵਾਸਤੇ GoFundMe page ਸਥਾਪਿਤ ਕੀਤਾ ਗਿਆ ਹੈ। ਇਸੇ ਦੌਰਾਨ ਅਮਰੀਕਾ ਦੇ ਟੈਕਸਸ ਸੂਬੇ ਵਿੱਚ ਭਾਰਤੀ ਪਰਿਵਾਰ ਦੇ ਮੁਖੀ ਦੀ ਬੇਵਕਤੀ ਮੌਤ ਹੋ ਗਈ। ਜਨਾਰਦਨ ਕੁਕਾਤਲਾ ਕੈਂਸਰ ਨਾਲ ਜੂਝ ਰਿਹਾ ਸੀ, ਜੋ ਆਪਣੇ ਪਿੱਛੇ ਪਤਨੀ ਅਤੇ ਦੋ ਬੱਚੇ ਛੱਡ ਗਿਆ ਹੈ। ਪਰਿਵਾਰ ਦੇ ਦੋਸਤ ਵੈਂਕਟ ਸ਼ਿਵਰਾਮ ਨੇ ਦੱਸਿਆ ਕਿ ਜਨਾਰਦਨ ਆਪਣੇ ਪਰਿਵਾਰ ਨਾਲ ਹੋਰ ਸਮਾਂ ਬਤੀਤ ਕਰਨਾ ਚਾਹੁੰਦਾ ਸੀ, ਪਰ ਇਹ ਸੰਭਵ ਨਾ ਹੋ ਸਕਿਆ। 11 ਸਾਲ ਦੇ ਬੇਟੇ ਅਤੇ 7 ਸਾਲ ਦੀ ਬੇਟੀ ਦਾ ਭਵਿੱਖ ਡਾਮਾਡੋਲ ਮਹਿਸੂਸ ਹੋ ਰਿਹਾ ਹੈ। Bureau report, Hamdard TV. ਆਓ ਹੁਣ ਚੱਲਦੇ ਹਾਂ ਡੋਨਲਡ ਟਰੰਪ ਨਾਲ ਵਾਪਰੇ ਹੈਰਾਨਕੁਨ ਹਾਦਸੇ ਨਾਲ ਸੰਬੰਧਿਤ ਖਬਰ ਵੱਲ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਜਾਨ ਮਸਾਂ ਬਚ ਸਕੀ, ਜਦੋਂ ਉਹਨਾਂ ਦੇ ਹੈਲੀਕਾਪਟਰ ਨੂੰ ਤਕਨੀਕੀ ਖਰਾਬੀ ਕਾਰਨ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਹੈਲੀਕਾਪਟਰ ਵਿੱਚ ਮਲਾਨੀਆ ਟਰੰਪ ਵੀ ਮੌਜੂਦ ਸਨ ਅਤੇ ਦੋਵੇਂ ਜਣੇ ਯੂਕੇ ਦੇ ਪ੍ਰਧਾਨ ਮੰਤਰੀ ਕੇਅਰ ਸਟਾਰਮਰ ਤੋਂ ਵਿਦਾਇਗੀ ਲੈਣ ਮਗਰੋਂ ਸਟੈਨਸਟੈਡ ਹਵਾਈ ਅੱਡੇ ਵੱਲ ਜਾ ਰਹੇ ਸਨ।
ਮੀਡੀਆ ਰਿਪੋਰਟਾਂ ਮੁਤਾਬਕ ਹੈਲੀਕਾਪਟਰ ਨੂੰ ਹੰਗਾਮੀ ਹਾਲਾਤ ਵਿੱਚ ਲੂਟਨ ਏਅਰਪੋਰਟ ਤੇ ਲੈਂਡ ਕਰਵਾਇਆ ਗਿਆ। ਪੂਰੇ ਘਟਨਾਕ੍ਰਮ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਅਤੇ ਰਾਸ਼ਟਰਪਤੀ ਆਪਣੇ ਤੈਅ ਸਮੇਂ ਤੋਂ 20 ਮਿੰਟ ਦੇਰੀ ਨਾਲ ਸਟੈਨਸਟੈਡ ਹਵਾਈ ਅੱਡੇ ਤੇ ਪੁੱਜੇ, ਜਿੱਥੋਂ ਏਅਰ ਫੋਰਸ ਵਨ ਵਿੱਚ ਸਵਾਰ ਹੋ ਕੇ ਵਾਸ਼ਿੰਗਟਨ ਡੀਸੀ ਵੱਲ ਵਾਪਸੀ ਕੀਤੀ। ਇੱਥੇ ਦੱਸਣਾ ਬਣਦਾ ਹੈ ਕਿ ਯੂਕੇ ਵਿੱਚ ਦੂਜੀ ਸਰਕਾਰੀ ਫੇਰੀ ਦੌਰਾਨ ਡੋਨਲਡ ਟਰੰਪ ਵੱਲੋਂ ਮੈਰੀਨ ਵਨ ਹੈਲੀਕਾਪਟਰ ਦੀ ਵਰਤੋਂ ਕੀਤੀ ਜਾ ਰਹੀ ਸੀ। ਰਾਸ਼ਟਰਪਤੀ ਨੇ ਸਭ ਤੋਂ ਪਹਿਲਾਂ ਕਿੰਗ ਚਾਰਲਸ ਨਾਲ ਮੁਲਾਕਾਤ ਕੀਤੀ ਅਤੇ ਫਿਰ ਪ੍ਰਧਾਨ ਮੰਤਰੀ ਕੇਅਰ ਸਟਾਰਮਰ ਨਾਲ ਦੁਵੱਲੇ ਮਸਲਿਆਂ ਬਾਰੇ ਵਿਚਾਰ ਵਟਾਂਦਰਾ ਕੀਤਾ। ਇਮੀਗ੍ਰੇਸ਼ਨ ਦੇ ਮਸਲੇ ਨੂੰ ਛੇੜਦਿਆਂ ਡੋਨਲਡ ਟਰੰਪ ਨੇ ਕਿਹਾ ਕਿ ਯੂਕੇ ਨੂੰ ਵੀ ਬਿਲਕੁਲ ਅਮਰੀਕਾ ਵਰਗੇ ਹਾਲਾਤ ਦਾ ਟਾਕਰਾ ਕਰਨਾ ਪੈ ਰਿਹਾ ਹੈ। ਉਹਨਾਂ ਯੂਕੇ ਦੇ ਪ੍ਰਧਾਨ ਮੰਤਰੀ ਨੂੰ ਸੁਚੇਤ ਕੀਤਾ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਮਸਲੇ ਨਾਲ ਤਕੜੇ ਹੋ ਕੇ ਨਜਿੱਠਿਆ ਜਾਵੇ। ਅਮਰੀਕਾ ਦੀ ਮਿਸਾਲ ਪੇਸ਼ ਕਰਦਿਆਂ ਟਰੰਪ ਨੇ ਆਖਿਆ ਕਿ ਵਿਦੇਸ਼ੀ ਅਪਰਾਧੀਆਂ, ਗੈਂਗਸਟਰਾਂ ਅਤੇ ਮਾਨਸਿਕ ਰੋਗੀਆਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੁੰਦਿਆਂ ਸਮਾਜ ਨੂੰ ਗੰਧਲਾ ਕਰ ਦਿੱਤਾ ਅਤੇ ਹੁਣ ਅਜਿਹੇ ਲੋਕਾਂ ਨੂੰ ਕੱਢਣ ਲਈ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਅਲ ਸਲਵਾਡੋਰ ਵਰਗੇ ਮੁਲਕਾਂ ਵਿੱਚ ਨਰਕ ਵਰਗੀਆਂ ਜੇਲ੍ਹਾਂ ਵਿੱਚ ਇਹਨਾਂ ਨੂੰ ਡੱਕਿਆ ਜਾ ਰਿਹਾ ਹੈ। Bureau report, Hamdard TV.
I feel anyone that comes to Canada, the one thing they'll always do is Niagara Falls. For me, family trips are about being together, sitting.